ਸਤਿ ਸ਼੍ਰੀ ਅਕਾਲ ਦੋਸਤੋ, ਇਸ ਵੀਡੀਓ ਦੇ ਵਿੱਚ ਆਪਾਂ ਪੰਜ ਕੋਨਿਆਂ ਵਾਲੇ plot ਦੀ ਗੱਲ ਕਰਾਂਗੇ, ਉਹਦੀ minti ਕਿਵੇਂ ਕੀਤੀ ਜਾ ਸਕਦੀ ਹੈ ਉਸ ਬਾਰੇ ਗੱਲ ਕਰਾਂਗੇ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਆ, ਇਸ ਤਰ੍ਹਾਂ ਦਾ plot ਜੇ ਹੋਵੇ ਜਿਹਦੇ ਪੰਜ ਕੋਨੇ ਹੋਣ ਤਾਂ ਇਸ ਦੀ minti ਕਿਵੇਂ ਕਰਾਂਗੇ। ਆਮ ਦੇਖਿਆ ਕਿ ਇਸ ਤਰ੍ਹਾਂ ਦੇ plot ਦੀ minti ਕਰਨ ਸਮੇਂ ਕਾਫੀ ਵਿਅਕਤੀਆਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਜਿਸ plot ਦੀਆਂ ਪੰਜ ਵੱਖ-ਵੱਖ ਲੰਬਾਈ ਦੀਆਂ ਬਾਹੀਆਂ ਹੋਣ, ਇਸ ਤਰ੍ਹਾਂ ਦੇ plot ਨੂੰ ਪੰਜ ਕੋਨਿਆਂ ਦਾ plot ਕਿਹਾ ਜਾਂਦਾ। ਇਸ ਤਰ੍ਹਾਂ ਦਾ ਜਿਹੜਾ plot ਹੁੰਦਾ ਹੈ, ਇਹਦਾ ਜੇ ਰਕਬਾ ਕੱਢਣਾ, ਕਿੰਨੇ ਵਰਗ ਗਜ ਦਾ ਹੈ, ਕਿੰਨੇ ਵਰਗ ਫੁੱਟ ਦਾ ਹੈ, ਇਸ ਨੂੰ ਵਰਗ ਫੁੱਟ 'ਚ ਕੱਢਣ ਵਾਸਤੇ ਇਸ ਤਰ੍ਹਾਂ ਦਾ plot ਹੁੰਦਾ ਹੈ। ਇਸ ਤਰ੍ਹਾਂ ਦਾ plot ਦਾ ਰਕਬਾ ਕੱਢਣ ਵਾਸਤੇ ਵਿਕਰਨ ਤੇ ਲੰਬ ਖਿੱਚ ਕੇ ਇਸ ਨੂੰ ਪੰਜ ਅਲੱਗ-ਅਲੱਗ ਆਕਾਰ ਬਣਾ ਲਓ, ਮਤਲਬ ਪੰਜ ਭਾਗਾਂ 'ਚ ਵੰਡਾਂਗੇ ਇਹਨਾਂ ਨੂੰ, ਫਿਰ ਇਹਨਾਂ ਦਾ ਰਕਬਾ ਕੱਢਾਂਗੇ, ਫਿਰ ਉਹਨਾਂ ਨੂੰ ਜੋੜ ਕਰਾਂਗੇ ਪੰਜਾਂ ਨੂੰ, ਫਿਰ ਟੋਟਲ ਜਿਹੜਾ plot ਦਾ ਰਕਬਾ ਹੈ ਪੂਰੇ plot ਦਾ, ਉਹ ਪੰਜਾਂ ਦਾ ਜੋੜ ਕਰਕੇ ਆ ਜਾਊਗਾ। ਹੁਣ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਜਿਹੜਾ ਸੈਂਟਰ ਦੇ ਵਿੱਚ ਸਿੱਧੀ ਲਕੀਰ ਇੱਕ ਕੋਨੇ ਤੋਂ ਦੂਜੇ ਕੋਨੇ ਤੇ ਖਿੱਚ ਲਾਂਗੇ। ਉਸ ਤੋਂ ਬਾਅਦ ਇਹਨੂੰ ਪੰਜ ਭਾਗਾਂ 'ਚ ਵੰਡਣਾ ਹੈ। ਜਿਹੜਾ ਉੱਪਰਲਾ ਕੋਨਾ ਹੈ, ਉੱਥੋਂ ਸਿੱਧੀ ਲਕੀਰ ਉਹਦੇ ਨਾਲ ਜਿਹੜੀ ਲਕੀਰ ਖਿੱਚੀ ਹੈ, ਇੱਥੋਂ ਤੱਕ ਸਿੱਧੀ ਲਕੀਰ ਖਿੱਚ ਦਾਂਗੇ। ਤੇ ਮੰਨ ਲਓ ਇਹ ਜਿਹੜਾ ਹੈਗਾ ਲੰਬ ਹੈ ਜਿਹੜਾ, ਇਹ 46 ਫੁੱਟ ਹੈ, ਜਿਹੜਾ ਆਧਾਰ ਹੈ ਇਹਦਾ ਆਹ ਇਹ 22 ਫੁੱਟ ਹੈ। ਇਹਨੂੰ ਆਪਾਂ ਪਾਰਟ A ਕਹਿ ਦਾਂਗੇ। ਹੁਣ ਉਸ ਤੋਂ ਅਗਲਾ ਜਿਹੜਾ ਕੋਨਾ ਹੈ, ਉਸ ਤੋਂ ਸਿੱਧੀ ਲਾਈਨ ਖਿੱਚ ਲਾਂਗੇ। ਹੁਣ ਮੰਨ ਲਓ ਜਿਹੜਾ ਦੂਸਰਾ ਪੋਰਸ਼ਨ ਹੈ, ਪਾਰਟ B ਹੋ ਗਿਆ, ਆਹ ਵਾਲਾ ਪੋਰਸ਼ਨ ਜਿਹੜਾ ਹੈਗਾ, ਤੇ ਇੱਧਰ ਜਿਹੜਾ ਹੈਗਾ ਇਹ ਮੰਨ ਲਓ ਲੰਬ ਜਿਹੜਾ 44 ਫੁੱਟ ਹੋ ਗਿਆ ਤੇ ਜਿਹੜਾ ਆਧਾਰ ਹੈ ਇਹਦਾ 36 ਫੁੱਟ ਮੰਨ ਲਓ। ਹੁਣ ਇਸ ਤੋਂ ਬਾਅਦ ਜਿਹੜਾ ਆ ਤੀਸਰਾ ਪੋਰਸ਼ਨ ਹੈ, ਇਹਨੂੰ ਪਾਰਟ C ਮੰਨ ਲਾਂਗੇ ਆਪਾਂ, ਤੇ ਜਿਹੜਾ ਆਧਾਰ ਹੈ ਇਹਦਾ ਉਹ 54 ਫੁੱਟ ਮੰਨ ਲੈਂਦੇ ਆਪਾਂ, ਤੇ ਜਿਹੜਾ ਇੱਧਰ ਲੰਬ ਉਹ ਪਹਿਲਾਂ ਹੀ 44 ਫੁੱਟ ਆਪਾਂ ਮੰਨ ਚੁੱਕੇ ਹਾਂ। ਇਸ ਤੋਂ ਬਾਅਦ ਜਿਹੜਾ ਡੀ ਭਾਗ ਥੱਲੇ ਜਿਹੜੀ ਲਕੀਰ ਹੈ, ਥੱਲਾ ਜਿਹੜਾ ਕੋਨਾ ਹੈ, ਉੱਥੋਂ ਲਕੀਰ ਸਿੱਧੀ ਖਿੱਚਾਂਗੇ। ਤੇ ਜਿਹੜਾ ਆਹ ਹੁਣ ਇਹ ਆਧਾਰ ਹੈ ਜਿਹੜਾ ਇਸ ਪਾਰਟ ਦਾ, ਇਹਨੂੰ ਡੀ ਪਾਰਟ ਮੰਨ ਲੈਂਦੇ ਆਪਾਂ। ਇਹ ਜਿਹੜਾ ਆਧਾਰ ਹੈ ਇਹ ਆਪਾਂ ਮੰਨ ਲੈਂਦੇ ਆ 62 ਫੁੱਟ ਹੈ, ਤੇ ਜਿਹੜਾ ਆਹ ਲੰਬ ਹੈ ਇਹ ਮੰਨ ਲੈਂਦੇ ਆਪਾਂ 14 ਫੁੱਟ। 62 ਫੁੱਟ ਆਧਾਰ ਹੋ ਗਿਆ, 14 ਫੁੱਟ ਲੰਬ ਹੋ ਗਿਆ ਪਾਰਟ ਡੀ ਦਾ, ਆਹ ਜਿਹੜਾ ਹਿੱਸਾ ਆਪਾਂ ਕੀਤਾ। ਹੁਣ ਇਸ ਤੋਂ ਅਗਲਾ ਜਿਹੜਾ ਪਾਰਟ ਰਹਿ ਗਿਆ ਆਹ, ਇਹਨੂੰ ਆਪਾਂ ਪਾਰਟ ਈ ਹੈ ਮੰਨ ਲੈਂਦੇ ਆ। ਇਹਦਾ ਜਿਹੜਾ ਆਧਾਰ ਹੈ ਜਿਹੜਾ ਉਹ 50 ਫੁੱਟ ਮੰਨ ਲੈਂਦੇ ਆਪਾਂ, ਤੇ ਜਿਹੜਾ ਲੰਬ ਪਹਿਲਾਂ ਹੀ ਆਪਾਂ 14 ਫੁੱਟ ਮੰਨ ਚੁੱਕੇ ਹਾਂ। ਇਸ ਤਰ੍ਹਾਂ ਆਪਾਂ ਇਸ ਰਕਬੇ ਨੂੰ ਪੰਜ ਭਾਗਾਂ 'ਚ ਵੰਡ ਲਿਆ। ਹੁਣ ਜਿਹੜਾ ਪਾਰਟ A ਹੈ, ਇਹਦਾ ਰਕਬਾ ਕੱਢਾਂਗੇ ਆਪਾਂ। ਜਿਵੇਂ ਕਿ ਆਪਾਂ ਥੱਲੇ ਆਧਾਰ ਹੈਗਾ 22 ਫੁੱਟ, ਲੰਬ 46 ਫੁੱਟ ਹੋ ਗਿਆ। ਰਕਬਾ ਜਿਹੜਾ ਕੱਢਣਾ ਹੈ, ਆ ਜਿਹੜਾ ਟ੍ਰਾਇੰਗਲ ਬਣ ਗਿਆ, ਇਹਦਾ ਜਿਹੜਾ ਰਕਬਾ ਕੱਢਣ ਦਾ ਤਰੀਕਾ ਹੈ ਆਧਾਰ ਗੁਣਾ ਲੰਬ ਬਟਾ 2। 22 ਆਧਾਰ ਹੋ ਗਿਆ 22 ਫੁੱਟ ਤੇ 46 ਫੁੱਟ ਲੰਬ ਹੋ ਗਿਆ, 22 ਗੁਣਾ 46 ਬਟਾ 2, ਇਹ 506 ਵਰਗ ਫੁੱਟ ਆ ਜਾਊਗਾ। ਇਸ ਤੋਂ ਬਾਅਦ ਜਿਹੜਾ ਪਾਰਟ B ਹੈ, ਉਹਦਾ ਆਪਾਂ ਰਕਬਾ ਕੱਢਾਂਗੇ। ਪਾਰਟ B ਜਿਵੇਂ ਇਧਰੋਂ 46 ਫੁੱਟ ਹੋ ਗਿਆ, ਆਧਾਰ ਜਿਹੜਾ ਹੈਗਾ 36 ਫੁੱਟ ਹੋ ਗਿਆ, ਇਸ ਪਾਸੇ 44 ਫੁੱਟ ਹੋ ਗਿਆ। ਹੁਣ ਇਹਦਾ ਰਕਬਾ ਕੱਢਣ ਦਾ ਤਰੀਕਾ ਹੈਗਾ 36 ਗੁਣਾ ਆ 46 ਤੇ ਪਲੱਸ 44 ਕਰ ਲਾਂਗੇ ਇਹਨੂੰ ਵਟਾ 2, ਫਿਰ 36 ਗੁਣਾ 45 ਨਾਲ ਗੁਣਾ ਕਰਾਂਗੇ ਤਾਂ 1620 ਵਰਗ ਫੁੱਟ ਆ ਗਿਆ। ਇਹ ਪਾਰਟ ਜਿਹੜਾ B ਹੈ, ਇਹਦਾ 1620 ਵਰਗ ਫੁੱਟ ਬਣ ਜੂਗਾ, ਜਿਹੜਾ ਆਹ ਪੋਰਸ਼ਨ ਹੈ। ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਪਾਰਟ ਸੀ ਦੀ। ਤੀਸਰਾ ਪੋਰਸ਼ਨ ਆਪਾਂ ਕੱਢਣਾ ਹੈ, ਟ੍ਰਾਇੰਗਲ ਹੈ ਜਿਹੜਾ ਇਸ ਤਰ੍ਹਾਂ। ਇਹਦਾ ਜਿਵੇਂ ਆਪਾਂ ਪਤਾ ਆਪਾਂ ਨੂੰ ਰਕਬਾ ਕੱਢਣ ਦਾ ਜਿਹੜਾ ਫਾਰਮੂਲਾ, ਆਧਾਰ ਗੁਣਾ ਲੰਬ ਵਟਾ 2। 44 ਫੁੱਟ ਆ ਹੋ ਗਿਆ ਇਧਰੋਂ ਲੰਬ ਤੇ ਆਧਾਰ ਜਿਹੜਾ ਹੈਗਾ 54 ਫੁੱਟ ਹੋ ਗਿਆ। 44 ਗੁਣਾ 54 ਵਟਾ 2, ਇਹ 44 ਗੁਣਾ 54 ਬਰਾਬਰ 2376 ਆ ਜਾਂਦਾ ਵਟਾ 2 ਤੇ ਇਹ 1188 ਵਰਗ ਫੁੱਟ ਆ ਜਾਊਗਾ। ਇਸ ਤਰ੍ਹਾਂ ਆਪਾਂ ਜਿਹੜਾ ਆਹ ਪੋਰਸ਼ਨ ਹੈ, ਸੀ ਹੈ ਜਿਹੜਾ ਪਾਰਟ, ਇਹਦਾ ਪੋਰਸ਼ਨ ਆਪਣੇ ਕੋਲ 1188 ਵਰਗ ਫੁੱਟ ਆ ਗਿਆ। ਹੁਣ ਇਸ ਤੋਂ ਬਾਅਦ ਡੀ ਜਿਹੜਾ ਪਾਰਟ ਹੈ, ਇਹਦਾ ਆਪਾਂ ਰਕਬਾ ਕੱਢਾਂਗੇ। ਹੁਣ ਆਪਾਂ ਜਿਵੇਂ ਇਹਦਾ ਆਧਾਰ ਮੰਨਿਆ ਸੀ 62 ਫੁੱਟ ਤੇ ਇਧਰੋਂ ਲੰਬ ਜਿਹੜਾ ਹੈਗਾ 14 ਫੁੱਟ, ਟ੍ਰਾਇੰਗਲ ਜਿਹੜਾ ਹੈਗਾ ਇਹ 62 ਗੁਣਾ 14 ਵਟਾ 2। 62 ਨੂੰ 14 ਨਾਲ ਜਿਵੇਂ ਗੁਣਾ ਕੀਤੀ, 62 ਨੂੰ 14 ਨਾਲ ਗੁਣਾ ਕਰਾਂਗੇ, 868 ਆ ਗਿਆ। 868 ਬਟਾ 2, 434 ਵਰਗ ਫੁੱਟ ਆ ਜਾਊਗਾ। ਜਿਹੜਾ ਪੋਰਸ਼ਨ ਡੀ ਹੈ, ਇਹਦਾ ਜਿਹੜਾ ਰਕਬਾ ਹੈਗਾ 434 ਵਰਗ ਫੁੱਟ ਹੋ ਗਿਆ, ਆਹ ਵਾਲਾ ਜਿਹੜਾ ਪੋਰਸ਼ਨ। ਇਸ ਤੋਂ ਬਾਅਦ ਆਪਾਂ ਜਿਹੜਾ ਪਾਰਟ ਈ ਹੈ, ਇਸ ਤੋਂ ਬਾਅਦ ਪੰਜਵਾਂ ਜਿਹੜਾ ਪਾਰਟ ਹੈ ਇਹਦਾ ਰਕਬੇ ਦਾ, ਉਹਨੂੰ ਆਪਾਂ ਜਿਵੇਂ ਜਿਹੜਾ ਟ੍ਰਾਇੰਗਲ ਹੈ, ਇਹ ਜਿਹੜਾ ਆਧਾਰ ਹੈ ਉਹ 50 ਫੁੱਟ ਹੋ ਗਿਆ, ਜਿਹੜਾ ਲੰਬ ਹੈ ਉਹ 14 ਫੁੱਟ ਹੋ ਗਿਆ। ਹੁਣ 50 ਗੁਣਾ 14 ਵਟਾ 2, 50 ਨੂੰ 14 ਨਾਲ ਗੁਣਾ ਕਰਾਂਗੇ ਤਾਂ 700 ਆ ਜਾਂਦਾ। 700 ਵਟਾ 2, 350 ਵਰਗ ਫੁੱਟ ਹੋ ਗਿਆ। ਮਤਲਬ ਜਿਹੜਾ ਪਾਰਟ ਈ ਹੈ ਇਹਦਾ ਜਿਹੜਾ ਰਕਬਾ ਹੈ 350 ਵਰਗ ਫੁੱਟ ਬਣ ਜਾਂਦਾ। ਹੁਣ ਆਪਾਂ ਜਿਵੇਂ ਪੰਜਾਂ ਜਿਹੜੇ ਪੰਜ ਪੋਰਸ਼ਨ ਕੀਤੇ ਸੀ ਆਪਾਂ ਇਸ plot ਦੇ, ਪੰਜਾਂ ਦਾ ਰਕਬਾ ਕੱਢ ਲਿਆ। ਜਿਵੇਂ ਪਾਰਟ A ਦਾ ਰਕਬਾ ਹੈ 506 ਵਰਗ ਫੁੱਟ, ਪਾਰਟ ਜਿਹੜਾ B ਹੈ, ਆਹ ਜਿਹੜਾ ਪੋਰਸ਼ਨ ਹੈ, ਇਹਦਾ ਰਕਬਾ ਹੈਗਾ 1620 ਵਰਗ ਫੁੱਟ। ਇਸ ਤੋਂ ਬਾਅਦ ਆਹ ਪਾਰਟ C ਹੈ, ਜਿਹੜਾ ਪਾਰਟ C ਹੈ ਇਹਦਾ ਜਿਹੜਾ ਰਕਬਾ ਹੈ 1188 ਵਰਗ ਫੁੱਟ। ਜਿਹੜਾ ਪਾਰਟ D ਹੈ ਇਹਦਾ ਜਿਹੜਾ ਰਕਬਾ ਹੈ 434 ਵਰਗ ਫੁੱਟ ਤੇ ਜਿਹੜਾ ਪਾਰਟ E ਹੈ ਇਹਦਾ ਜਿਹੜਾ ਰਕਬਾ ਹੈ 350 ਵਰਗ ਫੁੱਟ। ਹੁਣ ਇਹ ਆਪਣੇ ਕੋਲ ਪੂਰੇ plot ਦਾ ਜਿਹੜਾ ਰਕਬਾ ਆ ਗਿਆ ਤੇ ਇਹਨੂੰ ਆਪਾਂ ਸਾਰਿਆਂ ਨੂੰ ਜੋੜ ਦਾਂਗੇ। 506 ਵਰਗ ਫੁੱਟ ਪਲੱਸ 1620 ਵਰਗ ਫੁੱਟ ਪਲੱਸ 1188 ਵਰਗ ਫੁੱਟ ਪਲੱਸ 434 ਵਰਗ ਫੁੱਟ ਪਲੱਸ 350 ਵਰਗ ਫੁੱਟ, ਇਹਨਾਂ ਨੂੰ ਪੰਜਾਂ ਨੂੰ ਜੋੜ ਦਾਂਗੇ ਤਾਂ 4098 ਵਰਗ ਫੁੱਟ ਆ ਜਾਂਦਾ ਆਪਣੇ ਕੋਲ। ਜਿਹੜਾ ਆਪਣਾ ਫੁੱਟਾਂ ਦੇ ਵਿੱਚ ਰਕਬਾ ਇਸ plot ਦਾ ਜਿਹੜਾ ਸਾਰਾ 4098 ਵਰਗ ਫੁੱਟ ਬਣ ਗਿਆ। ਹੁਣ ਇਸ ਨੂੰ ਜੇ ਆਪਾਂ ਗਜ਼ਾਂ 'ਚ ਕੱਢਣਾ ਹੈ, ਜਿਵੇਂ ਆਪਾਂ ਨੂੰ ਪਤਾ ਹੈ 9 ਵਰਗ ਫੁੱਟ ਦਾ ਇੱਕ ਵਰਗ ਗਜ ਹੁੰਦਾ, ਤਾਂ 4098 ਨੂੰ 9 ਤੇ ਤਕਸੀਮ ਕਰ ਦਾਂਗੇ, 455.33 ਵਰਗ ਗਜ ਆ ਜਾਊਗਾ। ਇਸ ਤਰ੍ਹਾਂ ਇਸ plot ਦਾ ਰਕਬਾ ਜਿਹੜਾ ਬਣ ਗਿਆ, ਫੁੱਟਾਂ ਦੇ ਵਿੱਚ ਬਣ ਗਿਆ 4098 ਵਰਗ ਫੁੱਟ ਤੇ ਗਜ਼ਾਂ ਦੇ ਵਿੱਚ ਜਿਹੜਾ ਬਣ ਗਿਆ 455.33 ਵਰਗ ਗਜ। ਇਸ ਤਰ੍ਹਾਂ ਆਪਾਂ ਇਸ ਤਰ੍ਹਾਂ ਦਾ ਜੇ ਕੋਈ plot ਹੈ ਉਹਦਾ ਆਪਾਂ ਰਕਬਾ ਕੱਢ ਸਕਦੇ ਹਾਂ।
ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਘੰਟੀ ਦਾ ਬਟਨ ਦਬਾਓ।